ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਆ ਆਪਾਂ ਲੈ ਕੇ ਆਏ ਹਾਂ ਜੀ ਰੱਖੜੀਆਂ, ਤੇ ਨਾਲ ਲੈ ਕੇ ਆਏ ਹਾਂ ਰੱਖੜੀਆਂ ਦੇ ਸੂਟ, ਤੇ ਧੀਆਂ ਧਿਆਣੀਆਂ ਨੂੰ ਦੇਵਾਂਗੇ। ਤੇ ਆ ਆਪਾਂ ਇੱਦਾਂ ਦੇ ਲੈ ਕੇ ਆਏ ਹਾਂ ਜੀ ਸੂਟ, ਤੇ ਆਪਾਂ ਸਾਰੇ ਖਰੀਦਦਾਰੀ ਕਰਦੇ ਹਾਂ। ਤੇ ਮੈਨੂੰ ਨਾ ਇਹ ਸੂਟ ਬਹੁਤ ਸੋਹਣੇ ਲੱਗੇ। ਆਹ ਦੇਖੋ, ਇਹਨਾਂ ਦੇ ਨਾਲ ਨਾ ਇੱਦਾਂ ਦੁਪੱਟੇ ਬਣੇ ਹੋਏ ਸੀ, ਇੱਦਾਂ ਦੁਪੱਟੇ ਬੜੇ ਸੋਹਣੇ ਬਣੇ ਹੋਏ ਸੀ। ਤੇ ਚੱਲ ਕੁੜੀਆਂ ਚਿੜੀਆਂ ਹਨਾ ਇੱਦਾਂ ਦੇ ਦੁਪੱਟੇ ਬੜੇ ਪਸੰਦ ਕਰਦੀਆਂ ਆ, ਤੇ ਕੁੜੀਆਂ ਨੂੰ ਲੱਗਦੇ ਵੀ ਸੋਹਣੇ ਆ। ਤੇ ਇੱਦਾਂ ਦਾ ਹੀ ਆਪਣਾ ਦੂਜਾ ਸੂਟ ਸੀਗਾ ਆਹਾ, ਤੇ ਆਪਣੀ ਬੇਟੀ ਬੰਨੂਗੀ ਰੱਖੜੀਆਂ। ਤੇ ਆਹ ਦੇਖੋ, ਇਹਦੇ ਨਾਲ ਇੱਦਾਂ ਦਾ ਦੁਪੱਟਾ ਆ, ਇਹ ਵੀ ਬਹੁਤ ਸੋਹਣੇ ਦੁਪੱਟੇ ਆ ਤੇ ਬਹੁਤ ਹੀ ਸੋਹਣੇ ਬਣੇ ਹੋਏ ਆ। ਤੇ ਇਹ ਆਪਾਂ ਲੈ ਕੇ ਆਏ ਸੀਗੇ, ਤੇ ਮੈਂ ਕਿਹਾ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਤੇ ਇਹ ਆ ਵੀ ਕੋਈ ਹਨਾ ਆਪਣੇ ਧੀ ਭੈਣ ਆਪਣੇ ਸੂਟਾਂ ਦੀ ਭੁੱਖੀ ਨਹੀਂ ਹੁੰਦੀ, ਬਸ ਇੱਕ ਭੈਣ ਭਰਾ ਦਾ ਪਿਆਰ ਹੁੰਦਾ ਹਨਾ, ਵੀ ਆਪਾਂ ਨੂੰ ਇਹ ਹੁੰਦਾ ਕਿ ਚੱਲ ਬੱਚੇ ਨੂੰ, ਧੀਆਂ ਨੂੰ ਮਾਣ ਹੁੰਦਾ ਵੀ ਮੈਂ ਆਪਣੇ ਮਾਂ ਪਿਓ ਦੇ ਘਰੇ ਜਾਣਾ ਆ, ਮੈਂ ਰੱਖੜੀ ਬੰਨ੍ਹਣੀ ਆ ਤੇ ਮੈਂ ਆਪਣੇ ਭਰਾ ਨੂੰ ਰੱਖੜੀ ਬੰਨ੍ਹਣੀ ਆ। ਕਈ ਹੁਣ ਵਿਚਾਰੀਆਂ ਜਿਨ੍ਹਾਂ ਦੇ ਭਰਾ ਨਹੀਂ ਹੁੰਦੇ, ਉਹ ਮਤਲਬ ਜਿੱਦਾਂ ਤਰਸਦੀਆਂ ਰਹਿੰਦੀਆਂ। ਆਪਾਂ ਧੀਆਂ ਨੂੰ ਆਪਾਂ ਕੀ ਦੇ ਸਕਦੇ ਹਾਂ ਹਨਾ? ਧੀਆਂ ਨੇ ਆਪਣੇ ਘਰ ਦੇ ਵਿੱਚ ਕਿੰਨਾ ਕੰਮ ਕੀਤਾ ਹੁੰਦਾ ਆ ਤੇ ਕਿੰਨਾ ਕੁਛ, ਧੀਆਂ ਆਪਣਾ ਕਿੰਨਾ ਦੁੱਖ ਸੁੱਖ ਸੁਣਦੀਆਂ ਆ, ਤੇ ਆਪਾਂ ਧੀਆਂ ਨੂੰ ਕੀ ਦੇਣ ਜੋਗੇ ਆ? ਤੇ ਚਲੋ ਨਾਲ ਜੋ ਆਪਣੇ ਕੋਲ ਸਰੂ ਬਣੂਗਾ ਹਨਾ, ਉਹਨਾਂ ਦਾ ਵੀਰ ਉਹਨਾਂ ਨੂੰ ਦਊਗਾ। ਤੇ ਮੈਂ ਤਾਂ ਚਲੋ ਮਾਂ ਵਾਂ, ਮੈਂ ਆਪਦੇ ਵੱਲੋਂ ਜੋ ਮੇਰੇ ਕੋਲ ਸਰੂਗਾ ਮੈਂ ਦਊ। ਤੇ ਇੱਦਾਂ ਆਪਾਂ ਨੂੰ ਧੀਆਂ ਦੇ ਨਾਲ ਸਾਂਝ ਬਣਾ ਕੇ ਰੱਖਣੀ ਚਾਹੀਦੀ ਹੈ। ਧੀਆਂ ਆਪਣੇ ਘਰ ਦੀਆਂ ਧੀਆਂ ਵਾ, ਤੇ ਕਦੀ ਵੀ ਧੀਆਂ ਦੇ ਨਾਲ ਗੁੱਸਾ ਗਿਲਾ ਨਾ ਕਰਿਆ ਕਰੋ, ਤੇ ਕਿਉਂਕਿ ਧੀਆਂ ਨੂੰ ਵੀ ਪੇਕੇ ਘਰ ਦੀ ਨਾ ਇੱਕ ਆਸ ਹੁੰਦੀ ਹੈ, ਔਰ ਹਮੇਸ਼ਾ ਉਹ ਆਪਣੇ ਘਰੋਂ ਹੀ ਖਾਂਦੀਆਂ ਨੇ, ਕਿਹੜਾ ਆਪਣੇ ਕੋਲੋਂ ਰੋਜ਼-ਰੋਜ਼ ਲੈਣ ਆਉਂਦੀਆਂ ਨੇ। ਤੇ ਕੁਛ ਨਹੀਂ ਮੰਗਦੀਆਂ ਧੀਆਂ, ਹਮੇਸ਼ਾ ਆਪਣੇ ਮਾਪਿਆਂ ਦੀ ਸੁੱਖ ਮੰਗਦੀਆਂ ਨੇ। ਤੇ ਇਸ ਕਰਕੇ ਮੈਂ ਤੇ ਹੱਥ ਜੋੜ ਕੇ ਇਹੀ ਬੇਨਤੀ ਕਰਦੀ ਹਾਂ ਵੀ ਕਦੀ ਵੀ ਧੀਆਂ ਦਾ ਦਿਲ ਨਾ ਤੋੜਿਆ ਕਰੋ, ਤੇ ਜ਼ਰੂਰ ਇੱਦਾਂ ਦੇ ਨਿੱਕੇ ਨਿੱਕੇ ਭੈਣ ਭਰਾ ਦਾ ਪਿਆਰ ਵਧਾਇਆ ਕਰੋ। ਇਹਦੇ ਨਾਲ ਭੈਣ ਭਰਾ ਦਾ ਪਿਆਰ ਵੱਧਦਾ ਆ, ਘਟਦਾ ਨਹੀਂ। ਸੋ ਚਲੋ ਜੀ, ਆਪਾਂ ਇੰਨੀ ਕੁ ਕੀਤੀ ਸੀ ਖਰੀਦਦਾਰੀ। ਰੱਖੜੀਆਂ ਹੋਰ ਵੀ ਨੇ, ਨਾਲ ਰੱਖੜੀਆਂ ਲਿਆਂਦੀਆਂ ਸੀਗੀਆਂ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਈਏ, ਵਧੀਆ ਲੱਗਦਾ ਹੈ ਨਾ ਗੱਲਬਾਤ ਕਰਕੇ। ਤੇ ਚਲੋ ਧੰਨਵਾਦ ਜੀ ਸਾਰਿਆਂ ਦਾ।